ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਕੋਈ ਤੋਕੜ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਆ ਤੇ ਕੋਈ ਬੱਚੇ ਵਾਲੀ ਆ। ਸਾਰੀਆਂ ਸੂਈਆਂ ਵਾ, ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਮੀਂਹ ਮੂੰਹ ਕਾਫੀ ਪੈ ਗਿਆ ਫਿਰ।
ਆਹ ਮੀਂਹ ਦਾ ਤੇ ਬਹੁਤ ਜ਼ਿਆਦਾ ਹਫ਼ਤਾ ਹੀ ਹੋ ਚੱਲਿਆ, ਇਸ ਤਰ੍ਹਾਂ ਹੀ ਚੱਲਣ ਡਿਆ ਜੇ ਕੰਮ। ਹਾਂਜੀ ਹਾਂਜੀ, ਨਵਾਏ ਨਵੂਏ ਨਹੀਂ ਡੰਗਰ ਇਸ ਤਰ੍ਹਾਂ ਸਗੋਂ।
ਝੜੀ ਚੱਲਣ ਦੀ ਆ ਹਨਾ। ਠੀਕ ਹੈ। ਅੱਜ ਆ ਦੇਖ ਸਕਦੇ ਨਵਾਈਆਂ ਨਵਾਈਆਂ ਕੋਈ ਨਹੀਂ ਗਈਆਂ, ਸਾਰਿਆਂ ਦੇ ਇਹੀ ਆ ਕੇ ਘਰ ਘਰ ਹੀ ਆ।
ਹਾਂਜੀ, ਮੈਂ ਤੁਹਾਨੂੰ ਹਾਂਜੀ ਇਸ ਤਰ੍ਹਾਂ ਹੀ ਜੀ। ਹਾਂਜੀ ਹਾਂਜੀ, ਤੁਹਾਨੂੰ ਪਤਾ ਬਾਰਿਸ਼ ਕਰਕੇ ਠੰਡ, ਬਾਅਦ ਤੁਹਾਨੂੰ ਪਤਾ ਝੱਟ ਲੱਗਦੀ ਡੰਗਰ ਨੂੰ, ਉਹਦੇ ਕਰਕੇ ਠੰਡਾ ਪਾਣੀ ਹੈ, ਬੱਤੀ ਲਾਈਟ ਵੀ ਨਹੀਂ ਖਰਾਬ ਕਰਨ ਦੀ ਹੈ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਨਾਮ ਮੇਰਾ ਜੋਗਨ ਵੀਰ ਜੀ, ਪਿੰਡ ਹਰਦਰਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਾਂ, ਤੇ ਫੋਨ ਨੰਬਰ ਬੋਲ ਦਿਓ।
843742 9225 ਵੀਰ ਜੀ।
ਠੀਕ ਆ।
ਹਾਂਜੀ
ਚਲੋ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਕਰ ਲਈਏ।
ਹਾਂਜੀ,
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੋ ਇਹਨੂੰ ਆ ਵੀ ਜੀ ਬਚਾ ਗਾੜੀ ਇਹਦੇ ਕੱਟਾ ਜੇ ਕੱਟਾ ਬਹੁਤ ਟੌਪ ਦਾ ਟੀਕੇ ਦਾ ਕੱਟਾ ਜੇ, ਆਪਣੇ ਹਿਸਾਬ ਨਾਲ ਕੋਈ ਵੀ ਲਾ ਲੇ।
ਅੱਛਾ,
ਅਰੇ ਆ ਪਤਾ।
ਬਾਕੀ ਉਤਰਾ ਇਹ ਆ ਵੀ ਮੱਝ ਭਾਰੀ ਆ, ਚੰਗੇ ਪਿੱਠ ਪੁੜੇ ਦੀ ਮਾਲਕ ਆ।
ਹਾਂਜੀ, ਮੱਝ ਬਹੁਤ ਭਾਰੀ ਜੇ। ਹਾਂਜੀ ਜੀ, ਚੰਗੀ ਵਧੀਆ ਜੇ। ਵੇਖੋ ਗਾੜੀ ਨਾੜਾਂ ਵੇਖੋ ਚੱਡੇ ਤੇ ਕਿੰਨੀਆਂ।
ਆਹ ਕੱਟਾ ਜੇ ਤੇ ਮਗਰ,
ਹਾਂਜੀ, ਆ ਕੱਟਾ ਜੇ, ਆਪਣੇ ਹਿਸਾਬ ਨਾਲ ਲਾ ਲੇ ਵੀਰ।
ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਥੋੜਾ ਡਰਦੀ ਡਰਦੀ ਆ ਸਾਡੇ ਕੋਲ।
ਹਾਂਜੀ,
ਥਣਾਂ ਦਾ ਸਾਈਜ਼ ਗੈਪ ਚੰਗਾ।
2-2.5 ਕਿਲੋ ਵੀਰ ਜੀ ਦੀ ਗਾੜੀ ਗਾੜਿਆ।
ਦੁੱਧ ਕਿੰਨਾ ਜੀ ਹੁਣ ਇਹਦੇ ਕੋਲ?
ਦੁੱਧ ਦੇ ਕੋਲ ਵੀਰ ਜੀ ਉੱਤੇ ਤਾਂ 11 11.5 ਕਿਲੋ 12 ਕਿਲੋ ਚੁੱਕ ਲਿਆਂਦੀ ਆ। ਝੜੀ ਲਗਾ ਥੋੜਾ ਪਤਾ ਘੜੀ ਹੁਣ 10 ਲੀਟਰ ਉਹ ਲੀਟਰ ਵਾਲਾ ਕੰਡੇ ਵਾਲਾ।
ਅੱਛਾ ਅੱਛਾ,
ਹਾਂਜੀ, 10 ਕਿਲੋ ਖੁੱਲਾ ਹੋਊ ਦੋਵਾਂ ਟਾਈਮਾਂ ਦਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਦੁੱਧ ਤੇ 12 ਕਿਲੋ ਚੁੱਕ ਲਿਆਂਦੀ ਸੀ, ਪਰ ਇਹ ਝੜੀ ਦੇ ਕਾਰਨ ਘਟ ਗਈ, ਨਾਲੇ ਥੋੜਾ ਦਿਲ ਨਹੀਂ ਲਾਇਆ ਆਣ ਕੇ ਲੱਪਾ ਜਿਹਾ ਲੱਗ ਗਈ, ਪੱਠੇ ਨਹੀਂ ਖਾਦੇ ਸਾਡੇ ਕੋਲ ਆਣ ਕੇ।
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਸਾਂਭੀ ਸੰਭੀ ਚੰਗੀ ਆ,
ਹਾਂਜੀ, ਮੈਂ ਬਹੁਤ ਚੰਗੀ ਜੇ ਬੜੀ, ਤੁਹਾਨੂੰ ਪਤਾ ਵਜਨ ਵੇਖੋ ਕਿੰਨਾ ਨੇ ਮੱਝ ਦਾ।
ਹੌਲੀ ਹੌਲੀ ਤੋਰਦਾ ਵੀ।
ਡਰਦੀ ਕੈਮਰੇ ਤੋਂ ਉਹ ਖਲੋ ਜਾ,
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਬੜੀ ਚੰਗੀ ਮੱਝ
ਕਰਿਓ ਇੱਧਰ ਨੂੰ ਇੱਕ ਵਾਰੀ ਪਿੱਛੇ,
ਪਰੇ ਪਤਾ
ਕਈ ਵਾਰੀ ਪਸ਼ੂ ਜਿਹੜਾ ਡਰ ਵੀ ਜਾਂਦਾ।
ਆ ਡਰਦੀ ਡਰ।
ਕਿੰਨਾ ਫਿਰ ਮੁੱਲ ਰੱਖੀ ਵੀਰ ਜੀ ਇਹਦਾ?
ਵੇਖ ਲਓ ਮਹੀਂ ਦੀ ਭਲਾ ਲੱਖ ਦੀ ਵੀ ਛੱਡੋ,
ਹਾਂਜੀ,
85,000 ਦੇ ਵਿੱਚ ਦੇ ਦਈਏ।
85,000 ਦੀ।
ਹਾਂਜੀ ਜੀ, ਚਲੋ ਕਰ ਦੋ ਥੋੜਾ ਬਹੁਤਾ ਤੁਸੀਂ ਕਰਨਾ ਤੇ
ਕਰਨਾ ਕਮਾਨ ਤੁਹਾਨੂੰ ਵੀ ਚੋਰ 82 ਦੀ ਦੇ ਦਈਏ।
ਠੀਕ ਹੈ ਵੀਰ ਜੀ। ਹਾਂ, ਨਹੀਂ ਦੇਣੇ ਦੀ।
ਠੀਕ ਆ।
ਹਾਂਜੀ, ਛੋੜ ਹੀ ਕਰਾਂਗੇ ਵੀਰ ਜੀ ਇਹ 'ਚ।
ਤੇ ਬਾਕੀ
ਦੁੱਧ 10 ਲੀਟਰ ਵੀਰ ਜੀ ਚਵਾ ਕੇ ਦਾਂਗੇ। ਵੇਖੋ ਨਾੜਾਂ ਚੱਡੇ ਤੇ ਲੱਗੀਆਂ ਬਰੀਕ ਬਰੀਕ।
ਤੇ ਥਣ ਥੁਣ ਪੂਰੇ ਓਕੇ ਸਾਰੇ?
ਥਾਣ ਥੂਣ ਐ ਓਕੇ ਵੀਰ ਜੀ, ਫੁੱਲ ਗਰੰਟੀ ਆਪਣੀ ਥਣਾਂ ਥੁਣਾ ਦੀ, ਭੂਰ ਛਟੇ ਦੀ ਵੱਧ ਘਾਟ ਦੀ ਫੁੱਲ ਗਰੰਟੀ।
ਠੀਕ ਹੈ। ਇਹ ਆ ਵੀ ਭਾਰੀ ਆ ਮੱਝ, ਸਰੀਰੋਂ ਚੰਗੀ ਆ,
ਹਾਂਜੀ, ਮੈਂ ਬਹੁਤ ਵੱਡੀ ਜੇ। ਹਾਂਜੀ, 65-70 ਹਜ਼ਾਰ ਦੀ ਤੇ ਫੰਡਰੀ ਜੇਡੀ ਬਈ।
ਚੰਗੀ ਨਿੱਗਰ ਆ ਮੱਝ।
ਹਾਂਜੀ, 70,000 ਦੀ ਤੇ ਮੈਂ ਫੰਡਰੀ ਆ।
ਇਹ ਆ ਵੀ ਉਤਰਾ ਚਲੋ ਥੋੜਾ ਡਰਦੀ ਡਰਦੀ ਜੀ ਆ।
ਹਾਂਜੀ, ਡਰਦੀ ਜੇ ਮੈਂ ਵੇਖੋ ਪੁੱਠਾ ਵੇਖੋ ਕੰਨੀ ਲੱਗੀ ਵਧੀਆ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀਰ ਜੀ ਕੱਟਾ ਜੇ।
ਇਹਦੇ ਮਗਰ ਵੀ ਕੱਟਾ ਹੀ ਹੈ।
ਹਾਂਜੀ, ਆ ਵੇਖ ਲਓ ਆਪਣੇ ਸਾਹਮਣੇ।
ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ।
ਥਣਾ ਗਿਆ ਸਾ ਚੰਗਾ ਵੇ ਕਟਾ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ 7 ਕਿਲੋ ਹੋਊਗਾ ਦੁੱਧ, ਇਹਦੇ ਕੋਲ 8 ਕਿਲੋ ਚਿੜੀ ਚੁੜੀ ਕਰਕੇ ਘਟਿਆ ਥੋੜਾ ਪਤਾ, ਆਪਾਂ 7 ਹੀ ਰੱਖਦੇ ਆ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਨੀਲੀ ਦੀ ਮੈਂ ਜੀ ਵੀਰ ਜੀ।
7 ਕਿਲੋ ਦੁੱਧ ਹੈ। ਬਾਕੀ ਇਹ ਆ ਵੀ ਚਲੋ ਅੱਜ ਨਵਾਈਆਂ ਨਵਾਈਆਂ ਨਹੀਂ ਆ,
ਹਾਂਜੀ
ਆ ਪੱਠੇ ਪੁੱਠੇ ਨੇ ਪੈ ਪਏ ਸਵੇਰ ਦੇ।
ਇਹੀ ਗੱਲ ਨਵਾਈਆਂ ਹੁੰਦੀਆਂ ਤੇ ਹੋਰ ਚਲੋ ਥੋੜਾ ਰੋਬ ਜਿਹਾ ਹੋ ਜਾਂਦਾ।
ਹਾਂਜੀ, ਰੋਬ ਬਣਦਾ ਤੁਹਾਨੂੰ ਪਤਾ ਨਾ ਹੋਇਆ। ਚੱਲ ਪੁੱਤ
ਤੇ ਇੱਕ ਬਾਹਰ ਚਿੱਕੜ ਵੀ ਕਾਫੀ ਹੋਇਆ ਪਿਆ ਵਾ।
ਹਾਂਜੀ ਹਾਂਜੀ, ਧੋ ਮਿੱਕੜੀ ਡਿੱਗਦਾ ਸੀ।
ਗਲੀ ਬੜੀ ਜੀ ਚੰਗੀ ਆ। ਲੈ ਨੂੰ ਮੈਂ ਮੜਿਆ ਉਸ ਤੁਰ ਕੇ ਇੱਥੇ ਮਾਰ ਖਾ ਲਈ। ਓਏ ਆ ਜਾ, ਕਿਤੇ ਨਹੀਂ ਜਾਂਦਾ ਕੱਟਾ ਤੇਰਾ।
ਦੁੱਧ ਜਿਹੜਾ ਇਹਦੇ ਕੋਲ ਹੁਣ 7 ਕਿਲੋ ਜਿਹੜਾ ਕਹਿੰਦੇ ਵੀ ਹੈਗਾ।
ਜਵਾਬ ਬੜਾ ਭੋਲਾ ਲੱਗਾ ਵੀਰ ਜੀ ਨੂੰ,
ਜਵਾਬ ਜੀ ਬਹੁਤਾ ਭੋਲਾ ਲੱਗਾ ਇਹਨੂੰ।
ਬਹੁਤਾ ਜਵਾਬ ਉਹਦਾ।
ਬਾਕੀ ਚਲੋ ਕੋਈ ਵੀਰ ਫੋਨ ਲਾਊਗਾ ਤੇ ਮਾਨ ਤਾਨ ਮੌਕੇ ਤੇ ਸੌਦੇ ਜਿਹੜੇ ਹੋ ਜਾਂਦੇ, ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ।
ਹਾਂਜੀ
ਰੇਟ ਤੇ ਚਲੋ ਸਾਰਿਆਂ ਨੇ ਕਰਨੇ ਹੀ ਹੁੰਦੇ ਆ।
ਬਾਕੀ ਨੀਲੀ ਰਵੀ ਮਾਝਾ ਵੀਰ ਜੀ, ਵੇਖੋ ਸਿੰਘ ਸੰਗ ਕੱਦ ਕੁੱਦ ਦਾ ਵੀ ਸੋਹਣਾ ਜੇ, ਬਹੁਤ ਵਧੀਆ ਜੇ ਨੀਲੀ ਰਵੀ ਦੀ ਮੈਂ ਜੇ।
ਨੀਲੀ ਦਾ ਵੀਰ ਜੀ।
ਲੈ ਜਾ,
ਜਾ ਵੇਲਾ ਵੇਲਾ ਨਾ
ਬੰਦ ਹੋਈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਤੇ 60,000 ਦੀ ਦੇ ਜੀ।
60,000 ਦੀ।
ਹਾਂਜੀ ਹਾਂ ਨਾ, 55,000 ਦੀ ਵੀਰ ਜੀ ਦਵਾਂਗੇ।
ਕਿ ਕਰਨੀ ਕੋਈ ਛੋਟ ਛਾਟ ਹੋਰ? ਅੱਛਾ, 55,000 ਦੀ।
ਹਾਂਜੀ, 55,000 ਦੇ ਦਾਂਗੇ। ਵੇਖੋ ਬਾਕੀ ਤੁਸੀਂ ਸਾਡੇ ਸਾਹਮਣੇ ਆ ਦੁੱਧ ਹੋਰ।
ਕੱਦ ਕਾਠ ਚਲੋ ਚੰਗਾ ਆ ਤਰ੍ਹਾਂ ਵੇਟ ਦੇ ਹਿਸਾਬ ਨਾਲ।
ਹਾਂਜੀ, ਕੱਦ ਕਾਠ ਵੀ ਚੰਗਾ, ਬਾਕੀ ਥਣ ਸਾਈਡ ਵੀ ਚੰਗਾ, ਦੁੱਧ ਵਧੂਗੀ ਵੀਰ ਜੀ ਅਜੇ ਹੋਰ।
ਆ ਤੇ ਹਵਾਨਾ ਵੀ ਇਹਦਾ ਦੇਖ ਸਕਦੇ ਜੀ।
ਹਾਂਜੀ, ਥਣ ਤੋਂ ਬਹੁਤ ਵਧੀਆ ਤੁਹਾਡੇ ਸਾਹਮਣੇ ਲੱਗੇ ਨੇ।
ਉਹ ਘਟਾ।
ਬਾਕੀ ਕੋਈ 20 ਦਿਨਾਂ ਵਾਲੇ 5 ਦਿਨਾਂ ਵਾਲੇ ਕੱਟਾ ਸਾਹਮਣੇ ਹੀ ਹੈ ਜੀ, ਆਪਣੇ ਹਿਸਾਬ ਨਾਲ ਲਾ ਲੇ ਪਹਾੜੇ।
ਹਾਂਜੀ ਹਾਂਜੀ। ਤੇ ਆਹ ਤੋਕੜ ਗੱਭਣ ਜੇ,
ਹਾਂਜੀ, ਬੱਚੇ ਤੇ ਮਿਲਦੀ ਦੋਵੇਂ ਟਾਈਮ ਜੀ। ਹਾਂਜੀ, ਇਹ ਤੋਕੜ ਗੱਭਣ ਜੇ ਵੀਰ ਜੀ, ਇਹ 3.5 ਮਹੀਨੇ ਚੈੱਕ ਪਾਸ ਦੇ ਵੀਰ ਜੀ ਤੋਂ 7 ਕਿਲੋ ਹੋਊਗਾ।
ਇਹ ਕਿੰਨੇ ਚਿਰ ਦੀ ਚੈੱਕ ਪਾਸ? ਅੱਛਾ, ਤੋਰੋ ਫਿਰ।
ਹਾਂਜੀ, 3.5 ਮਹੀਨੇ ਚੈੱਕ ਪਾਸ ਜੇ।
3.5 ਦੀ ਚੈੱਕ ਪਾਸ ਤੇ ਦੁੱਧ 7 ਲੀਟਰ ਆ।
ਹਾਂਜੀ, ਚੈੱਕ ਪਾ ਜੇ, 2-7 ਲੀਟਰ ਭਾੜੇ ਤੇ ਮਿਲਦੀ, ਇਸ ਤਰ੍ਹਾਂ ਮਾਸਾ ਕਾ ਪਾ ਕੇ।
ਸੱਜਰ ਨੇ ਕਿੰਨਾ ਕੁ ਚਵਾਇਆ ਇਹਨੇ ਦੁੱਧ?
ਸੱਜਰ ਜੀ 11-12 ਕਿਲੋ ਚਵਾਇਆ ਜੇ।
ਤੋਰਦਾ ਫਿਰ ਇਹਨਾਂ ਵੀ। ਇਹਦੇ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ, ਤੁਹਾਨੂੰ ਹੁਣੇ ਲਾਗੇ ਤੋਂ ਦਿਖਾ
ਹਾਂਜੀ,
ਇਹ ਵੀ ਬੜਾ ਚਵਾ ਬੜਾ ਪੋਲਾ ਵੀਰ ਜੀ ਦਾ ਵੀ।
ਦੇਣ।
ਬਹੁਤ ਚਵਾ ਦਾ ਵੀ ਪੋਲਾ ਵੀਰ ਜੀ, ਡੰਗਰ ਸਾਰੇ ਬਹੁਤ ਚਵਾ ਦੇ ਵਧੀਆ ਜੇ, ਚਵਾ ਦਾ ਨਹੀਂ ਕੋਈ ਫੇਲ ਹੈਗਾ। ਇਹ 3.5 ਮਹੀਨੇ ਚੈੱਕ ਪਾਸ ਜੇ, ਇਹ 7 ਲੀਟਰ ਦੁੱਧ ਜੇ।
ਜੋ
ਬਾਕੀ ਪਿੱਠ ਪੁੜੇ ਤੋਂ ਚੰਗੀ ਹੈ ਇਹ ਵੀ।
ਹਾਂਜੀ, ਇਹ ਵੱਡੀ ਮੈਂ ਜੇ, ਝੋਟੀ ਝੰਡੀ ਜੇ ਝੋਟੀ ਪਹਾੜੇ ਤੇ ਮਿਲਦੀ ਵਿੱਚ ਦੋ ਟਾਈਮ ਗਾਈਆਂ ਵਰਗੀ ਜੇ ਠੰਡੀ।
ਠੰਡੀ ਠੰਡੀ
ਮਾਸਾ ਕਿਸ ਤਰ੍ਹਾਂ ਫੀਟ ਪਾ ਕੇ ਨਾ, ਪੰਡ ਪਾ ਕੇ ਮਾਸਾ ਵੀ ਚੁੱਕ ਜਿਹਾ ਪਾ ਕੇ ਥੱਲੇ ਬਹਿ ਜਾ, ਉਸੇ ਵੇਲੇ ਪਸੰਦ ਪੈਂਦੀ।
ਪਹਾੜੇ ਦੇ ਦੋਵਾਂ ਟਾਈਮ ਮਿਲਦੀ ਜੇ।
ਜਾਂ ਮਾਸਾ ਲਿਆ ਬਟੀ ਪਾ ਕੇ
ਦਾ ਜਾਵਾਂ।
ਟੱਪ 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 ਛੇਤੀ।
ਤੇ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਥਣ ਇਹ ਆ ਵੀ ਭਾਵੇਂ ਥੋੜਾ ਲਾਗੇ ਲਾਗੇ ਜ਼ਰੂਰ ਆ, ਪਰ ਪ੍ਰੋਪਰ ਹੱਥ ਚ ਆਉਣ ਵਾਲੇ ਥਣ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੇਖ ਲਓ ਵੀਰ ਜੀ, ਮੈਂ ਤਾਂ ਨਹੀਂ 60,000 ਦੀ ਵੇਚ ਛੱਡੋ।
ਅੱਛਾ
ਹਾਂਜੀ, ਇਹ ਵੀ 55,000 ਦੀ ਦੇ ਦਾਂਗੇ।
ਅੱਛਾ, ਇਹ ਵੀ 55,000 ਦੀ।
ਹਾਂਜੀ, ਇਹ ਵੀ 55,000 ਦੀ ਦੇ ਦਾਂਗੇ।
ਠੀਕ ਆ।
1000 ਉਠਾ 54,000 ਦੀ ਜੀ ਮੈਂ ਦੇ ਦਾਂਗੇ।
ਅੱਛਾ, ਇਹ 54 ਦੀ ਦੇ ਦੇਣੇ।
ਹਾਂਜੀ, ਇਧਰ ਦੇਖੋ ਮਾਸਾ ਕੁ ਪਾਇਆ ਨਾ ਪੜਾ, ਇਧਰ ਦੇਖੋ, ਆ ਵੇਖੋ, ਇਸ ਤਰ੍ਹਾਂ ਹੀ ਨਹੀਂ ਵੇਖਿਆ ਪਸੰਦ ਜਾਣਾ ਨੇ।
ਹਾਂਜੀ, ਇਸ ਤਰ੍ਹਾਂ ਮਿਲ ਪੈਂਦੀ ਵੀਰ ਜੀ ਇਹ?
ਹਾਂਜੀ ਹਾਂਜੀ ਵੀਰ ਜੀ, ਪਹਾੜੇ ਤੇ ਇਸ ਤਰ੍ਹਾਂ ਮਿਲਦੀ ਜੇ। ਲੈ ਪਤਾ ਹੋਇਆ ਪਹਾੜਾ ਨਹੀਂ ਪਾਇਆ ਲੱਗਦਾ। ਹਾਂ, ਬਹੁਤ
ਹਾਂ
ਥੋੜਾ ਡਰਦੀ ਡਰਦੀ ਜੀ ਆ।
ਠੰਡੀ ਸੀਲ ਜੇ। ਹਾਂਜੀ, ਪਹਾੜੇ ਤੇ ਮਿਲਦੀ ਦੋਵੇਂ ਟਾਈਮ ਜੀ।
ਠੀਕ ਹੈ ਜੀ।
ਹਾਂਜੀ, ਤੁਸੀਂ ਮਰੀ ਚੱਲੇ ਮਸਾ ਥੋੜੇ ਬਾਅਦ ਮੈਂ ਪਹਾੜੇ ਤੇ ਚੋਣਾ ਪਸਮੀ ਲੈਣੀ।
ਤੇ ਬਾਕੀ ਆ ਪਿੱਠ ਪੁੜੇ ਤੋਂ ਇੱਕ ਵਾਰੀ ਦੇਖ ਸਕਦੇ ਜੀ। ਤੇ ਹੁਣ ਗਾਂ ਇੱਕ ਰਹਿ ਗਈ ਆ ਵਾਲੀ, ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ।
ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਵਿੱਚ 10 ਲੀਟਰ ਦੁੱਧ ਜੇ।
10 ਲੀਟਰ ਹੈਗਾ ਪੱਕਾ ਦੁੱਧ?
ਹਾਂਜੀ, 10 ਲੀਟਰ ਦੁੱਧ ਜੇ, 8 ਕਿਲੋ ਦੀ ਵਿੱਚ ਗਰੰਟੀ ਫੁੱਲ।
ਤੋਰ ਦੋ ਫਿਰ ਇਹਨਾਂ।
ਤੋਰੀ ਖੋਲੀਏ। ਇਹ ਵੀ ਠੰਡੀ ਬੜੀ ਜੇ।
ਇਹ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਥਣਾ ਦਾ ਗੈਪ ਸਾਜ ਖਾਓ ਦਾ ਵੀਰ ਜੀ, ਇੱਕੋ ਜਿਹਾ ਲੱਗਾ ਜੇ। ਇਹ ਵੀ ਠੰਡੀ ਬਹੁਤ ਜੇ, ਦੇਖੋ। ਇਹ ਥੋੜੀ ਜਿਹੀ ਧੱਕ ਗਾਂਹ ਰੱਖਦੀ ਜੇ।
ਲੈ ਜਾਓ।
ਦੁੱਧ 10 ਲੀਟਰ ਆ, ਪਰ ਅੱਠਾਂ ਦੀ ਆਪਣੀ ਗਰੰਟੀ ਆ ਖੁੱਲੇ ਦੀ।
ਸ਼ਾਹੀ ਜਲਸੀ ਵਿੱਚ ਜੀ।
ਜਰਸੀ ਇਹ ਆਪਣੀ ਪੰਜਾਬ ਦੀ ਵੱਡੀ ਜਰਸੀ ਜੇ।
ਵੱਡੀ ਜਲਸੀ ਹੈ।
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਥੋੜੀ ਜਿਹੀ ਅੱਜ ਤੋਰਨ ਦੀ ਕਿਤਾ ਆਉਂਦੀ ਆ।
ਅਜੇ ਆ ਵੀ ਬਾਹਰ ਗਿੱਲਾ ਹੋਇਆ ਤੇ ਤੋਰੀਆਂ ਨਹੀਂ ਜਾਂਦੀਆਂ ਸਹੀ ਤਰ੍ਹਾਂ।
ਬਾਹਰ ਗਿੱਲਾ ਜੇ ਤੇ ਉਹਦੇ ਕਰ। ਇੱਧਰ ਦਿਖਾ, ਮੂੰਹ ਮਾ ਦਿਖਾ ਦੇ ਬੈਠਦਾ।
ਔਰ ਜਲਸੀ ਹੈ ਪੱਟੀ।
ਇੱਧਰ ਦਿਖਾ ਖਲਾ ਖਲਾ ਪਤਾ। ਵੇਖੋ, ਬੋਦੀ ਬਾਦੀ ਵਾਲੀ ਬੈਠ ਦੇ।
ਠੀਕ ਹੈ, ਲੈ ਜਾ ਬੰਦ।
ਹਾਂਜੀ, ਦੇਖੋ ਦਿਖਾ ਦੇ ਬੰਦ। ਸਾਰੇ ਪਾਸੇ ਇੱਕੋ ਜਿਹੀ ਜੇ। ਥਣਾ ਦਾ ਗੈਪ ਸਾਈਜ਼ ਬਹੁਤ ਵਧੀਆ ਜੇ। ਇੱਧਰ ਦੇਖੋ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਤਿੰਨ ਕਿੱਲੋ ਦਾ ਹੈ। ਇਹ ਵਿੱਚ 25,000 ਦੇ ਦਾਂਗੇ ਹਨਾ।
ਅੱਛਾ, 25,000 ਜੀ।
ਹਾਂਜੀ, 25,000 ਦੇ ਦਾਂਗੇ।
ਬਾਕੀ ਮੌਕੇ ਤੇ ਕਰ ਦੋਗੇ।
ਦੁੱਧ 10 ਲੀਟਰ ਉੱਪਰ ਆਪਾਂ ਅੱਠਾਂ ਦੀ ਗਰੰਟੀ ਦੇਣ ਦੇ ਆ। ਹਾਂਜੀ, ਕਿ ਦੋ ਦੇ ਤਿੰਨ ਟਾਈਮ ਆਪਣੇ ਘਰੇ ਵਿੱਚ ਹੋ ਕੇ ਖੜੇ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਤੁਹਾਨੂੰ ਪਤਾ ਬੱਦਲਵਾਈ ਹੋਈ ਹੈ, ਕੋਈ ਪਈਆ ਖਾਣ ਤੱਕ ਪਿੱਛਾ ਹੋ ਸਕਦਾ ਜੀ।
ਹਾਂਜੀ ਹਾਂਜੀ।
ਪੱਠੇ ਪੁੱਠੇ ਤੁਹਾਨੂੰ ਪਤਾ ਹੋ ਜਾਂਦਾ ਵਾਧਾ ਘਾਟਾ।
ਠੀਕ ਹੈ।
ਹਾਂਜੀ, ਆਹ ਮੱਝ ਫੇਰ ਦਿਖਾ ਦਿਓ ਇੱਕ ਵਾਰ।
ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਆ ਤੋਕੜ ਕਵਾਂ ਥੱਲੇ 7 ਕਿਲੋ ਦੁੱਧ ਜੀ।
ਠੀਕ।